ਕੀ ਕਰਦੀ? ਰੀਤ ਚਲੇ ਗਏ ਨੇ ਸਕੂਲ ਤੇ ਬਾਹਰ ਦਾ ਦੇਖੋ ਵਿਊ, ਬੱਦਲ ਬਹੁਤ ਜ਼ਿਆਦਾ ਹੋ ਗਿਆ ਅੱਜ। ਅਸੀਂ ਤੇ ਜਿਹੜੇ ਗਰਮ ਕੱਪੜੇ ਆ ਉਹ ਸਾਂਭ ਸੰਭਾਲ ਕੇ ਰੱਖਣ ਡੇ ਆ, ਤੇ ਠੰਡ ਲੱਗਦਾ ਫੇਰ ਹੋ ਜਾਣੀ। ਰੀਤ ਪੁੱਤ ਨੂੰ ਸਕੂਲ ਭੇਜਣ ਤੋਂ ਬਾਅਦ ਚ ਇੱਥੇ ਮੈਂ ਪਾਠ ਕਰਨ ਡਈ ਹਾਂ। ਇੱਥੇ ਹੈਲਪਰ ਦੀਦੀ ਡੇ ਆ ਸਫਾਈਆਂ ਦਾ ਕੰਮ ਕਰਨ, ਪੋਚੇ ਲਗਾਉਣ ਡੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Bir Chhina all in one 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਕਿੱਦਾਂ? ਸਭ ਠੀਕ ਠਾਕ ਹੋ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਚਾਹ ਜੀ ਮੈਂ ਪਾਠ ਕਰਨ ਤੋਂ ਬਾਅਦ ਚ ਲਈ ਆ ਪੀ। ਕੱਪੜੇ ਜਿਹੜੇ ਵਾਸ਼ਿੰਗ ਮਸ਼ੀਨ ਲਗਾਈ ਸੀ ਉਹ ਵੀ ਹੋ ਚੁੱਕੇ ਆ ਵਾਸ਼, ਉਹਨਾਂ ਨੂੰ ਬਾਹਰ ਪਾਉਣਾ ਸੁੱਕਣ ਲਈ। ਤੇ ਮੈਂ ਹੁਣ ਲੱਗੀ ਸੀ ਬਿਸਤਰੇ ਜਿਹੜੇ ਸਾਂਭ ਕੇ ਰੱਖਣ, ਤੇ ਮੈਂ ਬੈੱਡ ਬਾਕਸ ਜਿਹੜਾ ਉਹਨੂੰ ਓਪਨ ਕੀਤਾ ਸੀ, ਖੋਲ੍ਹਿਆ ਇਹ ਪਿਟਾਰਾ। ਰੀਤਾ ਆ ਗਏ ਜੀ ਸਕੂਲ ਤੋਂ?
ਹਾਂਜੀ।
ਹਾਂ, ਕੀ ਲੈ ਕੇ ਆਏ? Very good. ਤੁਸੀਂ ਹਮੇਸ਼ਾ ਇਹੋ ਲਿਆ ਕੇ ਆਉਂਦੇ, ਇਹ ਵਾਲੀ ਦੂਸਰੀਆਂ ਲਿਆਇਆ ਕਰੋ, ਚਾਕਲੇਟ ਫਲੇਵਰ।
ਹੁਣ ਮੈਂ ਦੇ ਦੋ।
ਇਹ ਤੇ ਕੀ ਖਾਂਦੇ ਤੁਸੀਂ?
ਪੇਸਟੀ।
ਇਹ ਖਾ ਕੇ ਨਾ ਪੇਸਟੀ, ਤੁਸੀਂ ਪੇਸਟੀ ਵਰਗੇ ਹੋ ਜਾਣਾ। ਚਲੋ ਜੀ, ਇਹ ਕੱਪੜਿਆਂ ਦਾ ਜਿਹੜਾ ਖਲਾਰਾ ਸੀ ਇਹ ਵੀ ਲਿਆ ਸਾਂਭ।
ਆਈ ਹੈ।
ਇਹ ਵਾਲਾ ਖਲਾਰਾ ਜਿਹੜਾ ਇਹ ਵੀ ਸਾਂਭਿਆ ਗਿਆ। ਇੱਧਰਲੀ ਸਾਈਡ ਤੇ ਕਰ ਦਿੱਤੇ ਸੈੱਟ ਸਾਰੇ ਗਰਮ ਕੱਪੜੇ, ਬੈੱਡ ਸ਼ੀਟਸ, ਬਿਸਤਰੇ ਵਗੈਰਾ ਰੱਖ ਦਿੱਤੇ ਆ। ਕੋਹ ਪੇਟੀ 'ਚ ਰੱਖ ਲਾਂਗੇ। ਰੀਤ ਵੀ ਜਿਹੜੇ ਉਹ ਮੇਰੀ ਹੈਲਪ ਥੋੜ੍ਹਾ ਰੀਤ ਪੁੱਤ ਵੀ ਮੇਰੀ ਹੈਲਪ ਕਰਨ ਡੇ ਸੀ ਵਿੱਚ ਕੱਪੜਿਆਂ ਦਾ ਖਲਾਰਾ ਸਮੇਟਣ ਵਿੱਚ।
ਚਲੋ ਹੁਣ ਰੱਖ ਦਿੰਦੇ ਹਾਂ ਮੈਟਰਸ। ਮੈਟਰਸ ਵਗੈਰਾ ਸੈੱਟ ਕਰ ਦਿੱਤਾ। ਇੱਧਰ ਰੀਤ ਵੇਖ ਲਓ, ਮੈਂ ਪੇਸਟੀ ਖਾਣ ਲੱਗੀ ਤੇ ਰੀਤ ਵੀ ਜਿਹੜੇ ਆ ਉਹ ਫੇਰ ਖਾਣ ਲੱਗ ਗਏ ਆ। ਮੈਂ ਥੋੜ੍ਹੀ ਜਿਹੀ ਖਾਧੀ ਹੈ ਤੇ ਕਹਿੰਦੇ ਵੀ ਮੈਂ ਹੋਰ ਖਾਣੀ ਹੈ। ਇਹਨੇ ਜਿਹੜੀਆਂ ਹੋਰ ਤਿੰਨ ਚਾਰ ਪਈਆਂ ਉਹ ਵੀ ਸ਼ਾਮ ਤੱਕ ਖਾ ਲੈਣੀਆਂ। ਚਲੋ ਬੈਠ ਜਾਓ ਮੇਰਾ ਪੁੱਤ। ਹੋ ਗਏ ਨੇ ਪੇਪਰ ਖਤਮ ਤੇ ਰੀਤ ਅੱਜ ਇੰਜੋਏ ਕਰਨ ਡੇ ਆਪਣਾ ਡੇ। ਧੁੱਪ ਤਾਂ ਅਜੇ ਨਿਕਲੀ ਨਹੀਂ, ਬੱਦਲ ਹੋਇਆ ਸਵੇਰ ਦਾ ਹੀ ਤੇ ਕੱਪੜੇ ਜਿਹੜੇ ਆ ਉਹ ਅੱਜ ਬਾਹਰ ਜਿਹੜਾ ਸਵੇਰ ਦਾ ਹੀ ਬੱਦਲ ਹੋਇਆ। ਕੱਪੜੇ ਮੈਂ ਵਾਸ਼ ਕਰਤੇ, ਵਾਸ਼ ਕਰਕੇ ਡਰਾਈ ਹੋਣ ਲਈ ਬਾਹਰ ਪਾ ਦਿੱਤੇ ਆ। ਰੀਤ ਦੀ ਯੂਨੀਫਾਰਮ ਵੀ ਵਾਸ਼ ਕਰ ਦਿੱਤੀ ਆ, ਕਿਉਂਕਿ ਸਾਡੀ ਤਿਆਰੀ ਹੈ ਪਿੰਡ ਜਾਣ ਦੀ। ਇਹ ਕਰਕੇ ਆਪਣੇ ਸਾਰੇ ਕੰਮ ਜਿਹੜੇ ਆ ਉਹ ਕਲੀਅਰ ਕਰ ਦੇਣੇ ਆ। ਖਾਣ ਲੱਗੀ ਹਾਂ ਰੋਟੀ ਪਾਲਕ ਪਨੀਰ ਨਾਲ। ਪਾਲਕ ਪਨੀਰ ਬਹੁਤ ਜ਼ਿਆਦਾ ਟੇਸਟ ਬਣਿਆ। ਇੱਧਰ ਇੰਡਕਸ਼ਨ 'ਤੇ ਲੱਗੇ ਚਾਹ ਬਣਾਉਣ। ਪਾਣੀ ਹੋ ਲਿਆ ਬੋਇਲ, ਹੁਣ ਚਾਹ ਪੱਤੀ ਤੇ ਚੀਨੀ ਐਡ ਕਰ ਦਿੰਨੇ ਆ। ਇੱਧਰ ਵੀ ਜਿਹੜੇ ਕੱਪੜੇ ਆ ਉਹ ਸਮੇਟਣ ਵਾਲੇ ਪਏ ਆ। ਨਾਲ ਦੀ ਨਾਲ ਪੈਕਿੰਗ ਜਿਹੜੀ ਉਹ ਕਰ ਲੈਣ ਲੱਗੇ ਆ, ਜਿਹੜਾ ਪਿੰਡ ਜਾਣਾ। ਰੀਤ ਨੂੰ ਹੋ ਗਈਆਂ ਛੁੱਟੀਆਂ, ਰੀਤ ਦੇ ਪੇਪਰ ਜਿਹੜੇ ਹੋ ਗਏ ਆ ਖਤਮ। ਇੱਧਰ ਮੈਂ ਪੇਟੀ ਵਿੱਚ ਰੱਖਣ ਡਈ ਸੀ ਸੈੱਟ ਕਰਕੇ। ਪੇਟੀ ਵਿੱਚ ਜਿਹੜੇ ਕੱਪੜੇ ਰੱਖਣੇ ਸੀ ਸੰਭਾਲ ਕੇ ਰੱਖ ਦਿੱਤੇ ਆ ਸਰਦੀਆਂ ਵਾਲੇ ਸਾਰੇ। ਫਿਰ ਲਾਗੇ ਚਾਹ ਵੀ ਬਣ ਗਈ ਹੈ, ਹੁਣ ਪੀਂਦੇ ਹਾਂ ਚਾਹ। ਲਓ ਜੀ, ਸਾਰਾ ਖਲਾਰਾ ਜਿਹੜਾ ਕੱਪੜਿਆਂ ਦਾ ਸਮੇਟ ਦਿੱਤਾ। ਬਹੁਤ ਜ਼ਿਆਦਾ ਗਰਮ ਕੱਪੜਿਆਂ ਦਾ ਖਲਾਰਾ ਹੁੰਦਾ ਹੈ। ਪਹਿਲਾਂ ਤਾਂ ਜਦੋਂ ਸਰਦੀਆਂ ਸਟਾਰਟ ਹੁੰਦੀਆਂ ਉਦੋਂ ਕੱਢ ਕੇ ਧੁੱਪਾਂ ਲਵਾਈ ਦੀਆਂ ਕੱਪੜਿਆਂ ਨੂੰ। ਜਦੋਂ ਫਿਰ ਗਰਮੀ ਆਉਣ ਲੱਗਦੀ ਹੈ, ਫਿਰ ਕੱਪੜਿਆਂ ਨੂੰ ਫਿਰ ਧੁੱਪ ਲਵਾ ਕੇ ਸਾਰੇ, ਫਿਰ ਗਰਮੀ ਆਉਣ ਲੱਗਦੀ ਹੈ, ਫਿਰ ਸਾਰੇ ਕੱਪੜੇ ਚੰਗੀ ਤਰ੍ਹਾਂ ਵਾਸ਼ ਕਰੋ, ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾਓ, ਫਿਰ ਸਾਰੇ ਸਾਂਭ ਕੇ ਬੈੱਡ ਬਾਕਸ, ਪੇਟੀਆਂ ਅਲ ਅਲਮੀਰਾ ਵਿੱਚ ਰੱਖ ਦਿਉ। ਚਲੋ ਜੀ, ਹੁਣ ਸਕੂਨ ਨਾਲ ਬੈਠ ਕੇ ਪੀਂਦੇ ਹਾਂ ਚਾਹ, ਕਿਉਂਕਿ ਕੰਮ ਕਾਰ ਜਿਹੜਾ ਉਹ ਸਮੇਟ ਦਿੱਤਾ ਸਾਰਾ। ਹੁਣ ਥੋੜ੍ਹੀ ਦੇਰ ਦੇਖਦੇ ਹਾਂ ਟੀ ਵੀ, ਨਾਲੇ ਪੀਂਦੇ ਹਾਂ ਚਾਹ, ਨਾਲੇ ਖਾਣੇ ਨਮਕੀਨ। ਟੀ ਵੀ ਵਿੱਚ ਚੱਲਣ ਡਿਆ ਸਾਵਧਾਨ ਇੰਡੀਆ। ਤੇ ਨਮਕੀਨ ਜਿਹੜਾ ਲੈ ਆਂਦਾ। ਚਾਹ ਵੀ ਬਣ ਕੇ ਆ ਗਈ ਆ।
ਚਲੋ ਜੀ, ਸਾਰੇ ਜਿਹੜੇ ਕੰਮ ਕਾਰ ਜਿਹੜੇ ਆ ਉਹ ਨਿਪਟ ਗਏ ਆ। ਰੀਤ ਦੇ ਪੇਪਰ ਜਿਹੜੇ ਆ ਉਹ ਸਾਰੇ ਹੋ ਚੁੱਕੇ ਨੇ। ਅੱਜ ਪੇਪਰ ਖਤਮ ਹੋ ਗਏ ਰੀਤ ਦੇ। ਤੇ ਫਿਰ ਰੀਤ ਦੇ ਨਾਨਕੇ ਪਿੰਡ ਜਾਣ ਦੀ ਤਿਆਰੀ ਹੈ। ਪੈਕਿੰਗ ਪੁਕਿੰਗ ਵੀ ਜਿਹੜੀ ਹੈ ਥੋੜ੍ਹੀ ਬਹੁਤੀ ਕਰ ਲਈ ਹੈ, ਬਾਕੀ ਜਿਹੜੀ ਰਹਿ ਗਈ ਹੈ ਉਹ ਕਰ ਲੈਂਦੇ ਹਾਂ। ਤੇ ਹੋ ਸਕਦਾ ਕੱਲ੍ਹ ਚੱਲ ਜਾਈਏ। ਹੁਣ ਮੈਂ ਖਾਣ ਡਈ ਠੰਡ ਵਿੱਚ ਠੰਡੇ ਠੰਡੇ ਔਰੰਜ। ਅੱਜ ਤੇ ਬਾਹਰ ਤੁਹਾਨੂੰ ਪਤਾ ਧੁੱਪ ਨਹੀਂ ਲੱਗੀ, ਬੱਦਲ ਹੋਇਆ। ਮੇਰਾ ਫਿਰ ਵੀ ਦਿਲ ਕਰਨ ਡਿਆ ਵੀ ਔਰੰਜ ਖਾਵਾਂ। ਮੈਂ ਸੋਚਿਆ ਚਲੋ ਖਾ ਹੀ ਲੈਂਦੇ ਹਾਂ। ਬਾਹਰ ਦਾ ਵੇਖੋ ਵਿਊ ਕਿੰਨਾ ਵਧੀਆ, ਬੱਦਲ ਦੇਖ ਲਓ ਅਸਮਾਨ ਛਾਏ ਹੋਏ। ਮੈਂ ਕੱਪੜੇ ਜਿਹੜੇ ਸਰਦੀਆਂ ਵਾਲੇ ਆ ਸਾਂਭ ਕੇ ਰੱਖ ਦਿੱਤੇ ਆ, ਥੋੜ੍ਹੇ ਬਾਹਰ ਰਹਿਣ ਦਿੱਤੇ ਤੇ ਮੌਸਮ ਫੇਰ ਖਰਾਬ ਹੋਣ ਡਿਆ। ਠੰਡੀ ਠੰਡੀ ਚੱਲਣ ਡਈ ਆ ਬਾਹਰ ਹਵਾ, ਅਸਮਾਨ ਵਿੱਚ ਬੱਦਲ ਛਾਏ ਹੋਏ ਆ। ਇਹ ਸੀ ਜੀ ਅੱਜ ਦਾ ਸਾਡਾ ਛੋਟਾ ਜਿਹਾ ਵਲੌਗ। ਮਿਲਾਂਗੇ ਤੁਹਾਨੂੰ ਨਵੇਂ ਵਲੌਗ ਵਿੱਚ। ਜਿਨ੍ਹਾਂ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਕਰੋ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ।